ਆਧਾਰ ਕਾਰਡ ਦਿਖਾ ਤੇ ਲਾਪਰ ਆਧਾਰ ਕਾਰਡ ਨੇਪਾਲ ਕੇ ਹੈ ਜਹਾਂ ਦਾ ਕੋਈ ਨਹੀਂ ਹੈ ਆਪ ਪਗਲਾ ਨੇ ਘਰ ਬਣਾਇਆ ਆਪਣਾ ਘਰ ਹੈ ਤੁਹਾਡਾ ਆਪਣਾ ਘਰ ਹੈ ਪੰਜਾਬ ਦੇ ਵਿੱਚ ਆਪਣਾ ਘਰ ਹੈ ਤੁਹਾਡਾ ਬੱਲੇ ਬੱਲੇ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ ਹਲੇ ਲੈ ਇਹ ਘਰ ਬਣਾਇਆ ਹਲੇ ਬਾਪਰ ਦੇ ਸਰ ਤੇ ਤਾਂ ਨਹੀਂ ਹਾਂਜੀ ਜਿਹੜਾ ਤੁਸੀਂ ਘਰ ਬਣਾਇਆ ਹਾਂਜੀ ਇਹਦੀ ਪਰਮਿਸ਼ਨ ਕਿਹਨੇ ਦੇ ਦਿੱਤੀ ਤੁਹਾਨੂੰ ਅਸੀਂ ਜੋਗੇਪੁਰਾਡੀ ਬੁਲੇ ਆਪਸ ਬਲੀ ਵਾਰ ਨਹੀਂ ਕਿਤੇ ਉਹ ਤਾਂ ਛੱਡੂ ਨੂੰ ਹਾਂਜੀ ਕੋਈ ਪੰਜਾਬ ਦਾ ਕੋਈ ਭਰਾ ਨਹੀਂ ਹੈ ਜਿਹੜਾ ਉਹ ਕਿਆ ਕਹਦੇ ਇਹ ਪਾਲਾ ਸਰਪੰਚ ਹੋ ਗਿਆ ਹਾਂ ਇਹਨਾਂ ਸਭ ਪਿੰਡ ਮਿਲ ਕੇ ਆ ਕੇ ਪਾਲਾ ਸਰਪੰਚ ਹੋ ਗਿਆ ਸਾਰੇ ਸਰਪੰਚਾਂ ਨੂੰ ਮਿਲ ਕੇ ਲਿਆ ਹੈ ਮਿਲ ਕੇ ਹਾਂਜੀ ਤਾਂ ਭਾਜੀ ਇਹ ਤਾਂ ਹੱਦ ਹੋ ਗਈ ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ ਬੰਦਾ ਹੈਗਾ ਨੇਪਾਲ ਦਾ ਮੇਰੇ ਨਣਾ ਜੀ ਵੀ ਗਿਆ ਉਹਦੇ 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 ਬੰਦਾ ਨੇਪਾਲ ਦਾ ਹੈ ਨੇਪਾਲ ਦਾ ਹੈ ਤੇ ਆ ਕਿਦਾਂ ਲੈ ਲੈ ਫਿਰਦੇ ਆ ਸਰ ਉਹ ਦੁਆ ਮੁੰਡੇ ਤੁਹਾਨੂੰ ਪਤਾ ਕਿ ਮੁੰਡੇ ਚਲ ਗਿਆ ਨੰਗਾ ਕੰਪਰਨ ਨੂੰ ਆਪਣੀ ਮਰਜ਼ੀ ਨਹੀਂ ਖਾਣ ਲਈ ਆ ਨੰਬਰ ਇਹ ਵੀ ਆਰ ਸੀ ਵੀ ਨਹੀਂ ਹੈ ਅੱਛਾ ਦਿਖਾ ਐਸੀ ਕੈਰੀ ਹੋਣਾ ਚਿੱਲੇ ਮੈਂ ਹੈਗੇ ਸਾਬ ਕੋ ਬਾਕੀ ਸਾਬ ਇਸ ਟਾਈਮ ਕੀ ਹੈ ਇਕੱਲਾ ਲੋਕ ਹਾਲਾਤ ਇਹ ਆ ਦੇਖ ਲੋ ਨਾ ਆਰ ਸੀ ਹੈ ਨੰਬਰ ਨੰਬਰ ਐਜ ਹੀ ਲਿਖਾ ਲਿਆ ਵਾ ਉਹ ਮੁੰਡੇ ਨੇ ਆਪਣੇ ਆਪ ਲਿਖਾਇਆ ਆਪਣਾ ਨੰਬਰ ਸਹੀ ਹੈ ਹਾਂ ਔਰ ਬੰਦਾ ਪੰਜਾਬੀ ਵੀ ਬੋਲਦਾ ਪਿਆ ਹਾਂਜੀ ਪੰਜਾਬੀ ਬੋਲਦਾ ਜੀ 35 ਸਾਲ ਹੋ ਗਏ 35 ਸਾਲ ਹੋ ਗਏ ਜੀ ਕੋਈ ਫੈਕਟਰੀ ਥਾ ਜਸਟੇ ਮਿਟਾਓ ਅੱਛਾ ਇਹ ਐਨੇ ਟਾਈਮ ਤੋਂ ਹੈ ਹਾਂਜੀ ਪ੍ਰੂਫ ਪੰਜਾਬ ਦਾ ਇੱਕ ਨਹੀਂ ਹੈ ਉਹ 네ਪਾਲੀ ਕਨੇ ਬਣਾ ਰਿਹਾ ਹੈ ਇਹ 네ਪਾਲ ਹੈ 네ਪਾਲੀ ਜ਼ਮੀਨਾਂ ਫਿਰ ਵੀ ਖਰੀਦ ਲਈਆਂ ਹਾਂਜੀ ਫਿਰ ਵੀ ਖਰੀਦ ਲਈਆਂ ਇਹ ਵੱਡੀ ਗੱਲ ਹੈ ਹੈਨਾ ਤੁਸੀਂ ਪੰਜਾਬ ਦੇ ਵਿੱਚ ਦੇਖੋ ਇਹ ਪ੍ਰੋਗਰੈਸ ਕਰਦੇ ਵੇ ਹਾਂਜੀ ਪੰਜਾਬ ਵਾਲੇ ਨੂੰ ਪਿੱਛੇ ਕਰਦੇ ਵੇ ਹੁਣ ਕੀ ਹੁਣ ਕੀ ਲੈਂਦਾ ਹੋਰ ਫਿਰ ਕਹ ਲੈ ਆਏ ਇੱਕ ਅੱਛਾ ਇਹ ਹੋਟ ਦਾ ਜ਼ਮੀਨ ਕਿਦਾਂ ਖਰੀਦ ਲੀਦਾ ਲੋਕਲ ਜਿਹੜੇ ਸਰਪੰਚੋਂ ਉਹਨਾਂ ਦੇ ਕਹਿੰਦੇ ਹੈ 2-3 2-3 ਸਾਲ ਪਹਿਲੇ ਅਸੀਂ ਖਰੀਦ ਕੇ ਲੱਤੀ ਸੀ ਪਹਿਲਾਂ ਕੋਈ ਪ੍ਰੂਫ ਨਹੀਂ ਮਿਲਦਾ ਚਲੋ ਮੇਰੀ ਅਪੀਲ ਹੈ ਪੰਜਾਬੀਆਂ ਨੂੰ ਕਿ ਇਹ ਬੰਦਾ ਨੇਪਾਲ ਦਾ ਹੈ 20-25 ਸਾਲ ਤੋਂ ਰਹਿੰਦਾ ਪਿਆ 30 ਸਾਲ ਜੀ 35 ਸਾਲ ਤੋਂ ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ ਫਿਰ ਵੀ ਇਹਨੇ ਜ਼ਮੀਨ ਖਰੀਦੀ ਪਿੰਡ ਪੰਗਲਾ ਦੇ ਵਿੱਚ ਹਾਂ ਪੰਗਲਾ ਦੇ ਵਿੱਚ ਫਿਰ ਵੀ ਇਹਨੇ ਜ਼ਮੀਨ ਖਰੀਦੀ ਹੋਰ ਕਹਿੰਦਾ ਜਿਹੜੇ ਪੁਰਾਣੇ ਸਰਪੰਚ ਆ ਜਾਂ ਤਿੰਨ-ਚਾਰ ਪਿੰਡਾਂ ਦੇ ਨਹੀਂ ਇੱਕੋ ਪਿੰਡ ਦੇ ਆ ਕਿਹੜਾ ਪਿੰਡ ਆ ਪੰਗਲਾ ਸੀ ਪੰਗਲਾ ਹਾਂ ਜੀ ਹੁਣ ਤੁਸੀਂ ਇਹ ਦੇਖ ਲਓ ਯਾਰ ਅਸੀਂ ਅਸੀਂ ਜਾਈਏ ਕਿੱਥੇ ਨੂੰ ਐ ਜੇ ਅਸੀਂ ਜੇ ਰਾਜ ਇਹਨਾਂ ਨੇ ਕਰਨਾ ਹਾਂ ਇਹਨਾਂ ਲੋਕਾਂ ਨੇ ਤੇ ਜਦ ਪੰਜਾਬੀ ਨੇ ਕੀ ਕਰਨਾ ਮੇਰੀ ਬੇਨਤੀ ਹੈ ਕਿ ਤੁਸੀਂ ਪੰਜਾਬ ਦਾ ਤੇਰੇ ਕੋਲ ਕੁਝ ਨਹੀਂ ਐ ਤੋ ਦੇਖੋ ਇਹ 네ਪਾਲ ਦਾ ਏ ਇਹਨੇ ਮੇਰੇ ਸਾਡੇ ਹਮਾਤੀ ਪੁਲਿਸ ਸਕੂਲ ਤੇਰੀ ਹੈ ਕੋਈ ਵੈਰੀਫਿਕੇਸ਼ਨ ਹੈਗੀ ਐ ਕਈ ਵਾਰ ਹਰੋਲੀ ਨੰਬਰ ਰੂਲੀ ਕੋਲੇ ਰਹਿੰਦਾ ਤੂੰ ਪੰਜਾਬ 'ਚ ਆ ਹੁਣੇ ਰਹਿਣ ਲੱਪੇ ਸਾਲ ਵਰਤੇ ਦੇਖੋ ਰਹਿੰਦਾ ਪੰਜਾਬ 'ਚ ਆ ਸਾਲ ਵਰਤੇ ਰਹਿਣ ਲੱਪੇ ਬੌਜੀ ਪਰ ਜਿਹੜੀ ਵੈਰੀਫਿਕੇਸ਼ਨ ਆ ਉਹ ਹਰੋਲੀ 'ਚ ਨੰਗਲ 'ਚ ਕੁਛ ਨਹੀਂ ਐ ਹੁਣ ਪੰਜਾਬੀ ਤੁਸੀਂ ਡਿਸਾਈਡ ਕਰਨਾ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027